ਭਾਜੀ, ਕੀ ਨਾਮ ਆ ਤੇ ਕਿਹੜੀ ਜਗ੍ਹਾ?
ਭਾਜੀ, ਮੇਰਾ ਨਾਮ ਰਵੀ ਕੁਮਾਰ ਹੈ, ਮੈਂਬਰ ਪੰਚਾਇਤ ਮੈਂ ਇੱਥੋਂ ਦਾ ਤੇ ਇਹ ਨਵੀਂਪੁਰ ਕਲੋਨੀ ਹੈ।
ਕੀ ਗੱਲਬਾਤ ਹੋਈ?
ਇਹ ਅਸੀਂ ਸਾਨੂੰ ਵੀ ਪਤਾ ਲੱਗਾ, ਆਪਾਂ ਆਪੇ ਜੰਜ ਘਰ ਲਾ ਕੇ ਖੜੇ ਤੇ ਲੋਕੀ ਇਕੱਠੇ, ਆਪਾਂ ਵੀ ਇੱਥੇ ਆ ਕੇ ਦੌੜ ਕੇ ਦੇਖਿਆ ਤੇ ਗੱਡੀ ਇਸ ਤਰ੍ਹਾਂ ਗਈ ਪਲਟੀ ਤੇ ਮੁੰਡੇ ਵਿੱਚ ਪੰਜ ਜਣੇ ਤੇ ਬਚਾ ਹੀ ਮੁੰਡਾ ਦਾ। ਅਸੀਂ ਦੇਖੀ ਨਹੀਂ ਹੈ ਜਿਹੜੀ ਆਈ ਸਪੀਡ ਜੀ ਹੈ, ਖੰਭਾ ਖੁੰਭਾ ਟੁੱਟਾ ਤੁਹਾਡੇ ਸਾਹਮਣੇ ਗੱਡੀ ਦੇ, ਦੇਖ ਲਿਆ ਤੁਸੀਂ, ਵੇਖ ਹੀ ਲਿਆ ਮੌਕਾ। ਆਪਾਂ ਵੀ ਦੂਰੋਂ ਵੇਖ ਕੇ ਆਏ ਤੇ ਵੇਖਿਆ ਤਾਂ ਚਲੋ ਅਸੀਂ ਵੇਖਿਆ ਜਾਨਾਂ ਬਚੀਆਂ, ਮੁੰਡੇ ਬਿਲਕੁਲ ਸਹੀ। ਹਾਂਜੀ ਹਾਂਜੀ ਹਾਂ, ਉਧਰੋਂ ਖੰਭੇ ਨਾਲ ਹੀ ਵੱਜੀ ਤੇ ਇੱਧਰ ਨੂੰ ਦਰਖਤ ਤੇ ਚਲੇ ਗਿਆ। ਵਿੱਚ ਪੰਜ ਮੁੰਡੇ ਸੀ। ਤੇ ਇੰਨਾ ਨਹੀਂ ਪਤਾ ਜੀ ਖਾਦੀ ਪੀਤੀ, ਮੁੰਡੇ ਵਿੱਚ ਬਿਲ- ਬਿਲਕੁਲ ਸਹੀ ਆ। ਆਪਾਂ ਪਹਿਲਾਂ ਮੁੰਡਿਆਂ ਨੂੰ ਵੀ ਪੁੱਛਿਆ ਵੀ ਤੁਹਾਡੇ ਲੱਗੀ ਲੱਗੀਆਂ, ਤੁਹਾਨੂੰ ਆਪਾਂ ਲੈ ਜਾਣਾ ਹਸਪੀਟਲ, ਕਹਿੰਦੇ ਨਹੀਂ, ਹਾਲੇ ਰਗੜਾ ਰੁਗੜਾ ਮਾਰੀ। ਉਹ ਫਿਰ ਸਾਨੂੰ ਹਸਪੀਟਲ ਹੀ ਗਏ।
ਭਾਜੀ, ਕੀ ਨਾਂ ਜੇ?
ਅਕਸ਼ੇ ਨਾਮ ਹੈ।
ਕਿਹੜਾ ਰੋਡ ਤੇ?
ਇਹ ਆਪਣੇ ਨਵੀਪੁਰ ਕਲੋਨੀ ਦੇ ਲਾਗੇ ਹੈ।
ਕੀ ਘਟਨਾ ਹੋਈ ਹੈ ਸਾਰੀ ਜਿਹੜੀ ਗੱਡੀ ਦੀ?
ਘਟਨਾ ਇਹਨਾਂ ਨੇ ਸਰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੰਟਰੋਲ ਨਹੀਂ ਹੋਈ ਗੱਡੀ ਇਹਨਾਂ ਕੋਲ, ਫਾਸਟ ਦੱਬੀ ਗਈ ਇਸ ਤੇ ਉਹਦੇ ਚੱਕਰ ਨਾਲ ਇਹਨਾਂ ਦਾ ਨੁਕਸਾਨ ਹੋ ਗਿਆ। ਮਤਲਬ ਕਿ ਮੁੰਡੇ ਬਚ ਗਏ ਵੈਸੇ, ਬਚਾਅ ਆ, ਪੰਜ ਮੁੰਡੇ ਸੀ ਵਿੱਚ ਗੱਡੀ ਦੇ ਸਵਾਰ, ਬਚਾਅ ਆ ਇਹਨਾਂ ਦਾ, ਕੋਈ ਉਹੋ ਜਿਹੀ ਸੱਟ ਨਹੀਂ ਲੱਗੀ ਜੀ, ਠੀਕ ਠਾਕ ਹੈ। ਬੱਬਰੀ ਹਸਪੀਟਲ ਵਿੱਚ ਹੁਣ ਗਏ ਆ, ਬਾਕੀ ਕੋਈ ਚੱਕਰ ਨਹੀਂ।
ਘਟਨਾ ਸਾਰੀ ਹੋਈ ਕਿਵੇਂ ਹੈ? ਕਿ ਕਿਹੜੀ ਚੀਜ਼ ਨਾਲ ਵੱਜੀ ਹੈ? ਖੰਭੇ ਨਾਲ ਲੱਗ
ਵੱਜੀ ਨਹੀਂ ਇਹਨਾਂ ਕੋਲ, ਇਸ ਤਰ੍ਹਾਂ ਓਵਰਟੇਕ ਕਰਦਿਆਂ ਕੰਟਰੋਲ ਨਹੀਂ ਗੱਡੀ ਹੋਈ।
ਖੰਭੇ ਨਾਲ ਵੱਜੀ?
ਖੰਭੇ ਨਾਲ ਵੱਜੀ, ਖੰਭੇ ਨੂੰ ਵੀ ਤੋੜ ਕੇ ਗਾੜੀ ਲੰਘ ਗਈ ਗੱਡੀ, ਅੱਗੇ ਜਾ ਕੇ ਦਰਖਤ ਤੇ ਟੰਗੋਈ, ਫਿਰ ਜਾ ਕੇ ਟੁੱਕੀ ਗੱਡੀ।
ਤੇ ਨੌਜਵਾਨ ਕਿਵੇਂ ਖੁਦ ਆ ਗਏ ਬਾਹਰ ਜਾਂ ਲੋਕਾਂ ਨੇ ਕੱਢਿਆ ਆ ਕੇ?
ਕੱਢਿਆ ਆਣ ਕੇ ਲੋਕਾਂ ਨੇ ਵਿੱਚ ਥੋੜੀ ਹੈਲਪ ਕੀਤੀ ਉਹਨਾਂ ਦੀ, ਫਿਰ ਵਿੱਚੋਂ ਬਚਾਅ ਹੋ ਗਿਆ ਵੈਸੇ।
ਸੱਟਾਂ ਵਗੈਰਾ ਵੀ ਲੱਗੀਆਂ ਜਾਂ ਬਚਾਏ?
ਸੱਟਾਂ ਨੋਰਮਲੀ ਇਦਾਂ ਪੱਤਰੀ ਪੁੱਤਰੀਆਂ ਫਿਰੀਆਂ ਹੋਣਗੀਆਂ ਸਾਈਡਾਂ ਸੁੱਡਾਂ ਬਾਹਾਂ ਬੂਹਾਂ ਤੇ, ਬਸ ਕੋਈ ਇੰਨਾ ਖਾਸ ਨਹੀਂ ਹੈ, ਠੀਕ ਹੈ, ਨੋਰਮਲੀ ਹੈ।
ਕੁਛ ਪਤਾ ਲੱਗਿਆ ਕਿੰਨੇ ਨੌਜਵਾਨ ਸੀ ਵਿੱਚ ਜਾਂ?
ਪੰਜ ਸਵਾਰ ਸੀ।
ਪੰਜ?
ਹਾਂਜੀ।
ਤੇ ਹੁਣ ਉਹਨਾਂ ਨੂੰ ਫਿਰ ਹਸਪੀਟਲ ਪਹੁੰਚਾਇਆ ਗਿਆ?
ਹਸਪੀਟਲ ਪਹੁੰਚਾਇਆ ਗਿਆ ਬੱਬਰੀ।
ਕੁਛ ਪਤਾ ਕਿ ਕਿੱਥੇ ਜਾ ਰਹੇ ਜਾਂ ਕੌਣ ਸੀ, ਕੋਈ ਜਾਣਕਾਰੀ?
ਇੰਨਾ ਨਹੀਂ ਸਰ ਜਾਣਕਾਰੀ।
ਪੁਲਿਸ ਅਧਿਕਾਰੀ ਆਏ ਕੋਈ ਮੌਕੇ ਤੇ?
ਹਾਂਜੀ, ਆਏ ਤੇ।
ਆਏ ਤੇ।
ਹਾਂਜੀ।
ਰੋਡ ਹੈਗਾ ਵਾ ਤੇ ਕੀ ਘਟਨਾ ਹੋਈ ਆ ਸਾਰੀ?
ਇਹ ਬਾਈਪਾਸ ਨਬੀਪੁਰ ਪੈਂਦਾ ਵਾ। ਮੌਕੇ ਤਾਂ ਐ ਪਤਾ ਇਹ ਲੱਗਾ ਵਾ ਵੀ ਗੱਡੀ ਓਵਰ ਸਪੀਡ ਗੱਡੀ ਆ ਰਹੀ ਸੀ, ਜਿਹੜੀ ਅਚਾਨਕ ਇਹ ਦਰਖਤ ਦੇ ਵਿੱਚ ਜਾ ਟਕਰਾਈ ਆ ਤੇ ਜਿਹੜੇ ਮਾੜੀਆਂ ਮੋਟੀਆਂ ਜਿਹੜੇ ਚਾਲਕਾਂ ਨੂੰ ਸੱਟਾਂ ਸੁੱਟਾਂ ਲੱਗੀਆਂ, ਘਰੀਟਾਂ ਘੁੱਟਾਂ ਲੱਗੀਆਂ, ਬਾਕੀ ਬਚਾਅ ਵਾ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਉਹਨਾਂ ਨੂੰ ਬੱਬਰੀ ਹਸਪੀਟਲ ਫਿਰ ਵੀ ਅਸੀਂ ਰ- ਦਾਖਲ ਕਰਾ ਦਿੱਤਾ।
ਭਾਜੀ, ਵੱਜੀ ਬੜੀ ਜ਼ੋਰ ਨਾਲ, ਪਰ ਦੇਖਾਂ ਵੀ ਟੁੱਟ ਗਿਆ ਸਾਰਾ ਬਿਜਲੀ ਦਾ।
ਵ- ਹਾਂ, ਖੰਭਾ ਵੀ ਓਵਰ ਸਪੀਡ ਆ ਰਹੀ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਰਹੀ, ਜਿਹੜੀ ਜਾ ਟਕ- ਆਪਣੇ ਖੰਭੇ ਤੋਂ ਟਕਰਾਈ ਤੇ ਸਿੱਧੀ ਦਰਖਤ ਜਾ ਵੱਜੀ।
ਮੇਨ ਸਰ, ਮੇਨ ਵਜ੍ਹਾ ਕੀ ਲੱਗ ਰਹੀ ਆ? ਕੰਟਰੋਲ ਨਹੀਂ ਹੋ
ਮੇਨ ਵਜ੍ਹਾ ਇਹੋ ਹੀ, ਜ਼ਿਆਦਾ ਕੁ, ਅ, ਸੇੜ ਅ, ਤੇਜ਼ ਸਪੀਡ ਦੇ ਨਾਲ ਆ ਰਹੀ ਸੀ ਗੱਡੀ, ਕੰਟਰੋਲ ਨਹੀਂ ਰਹੀ।
ਪਤਾ ਲੱਗਿਆ ਨੌਜਵਾਨ ਕਿੱਥੇ ਦੇ ਜਾਂ ਕਿ-
ਇਹ ਕੁਛ ਪਤਾ ਲੱਗਾ ਕਿ ਇੱਕ ਮੁੰਡਾ ਦੀਨਾ ਨਗਰ ਦਾ, ਉਹਦਾ ਨਾਂ ਹੈਗਾ ਵਾ ਅ, ਇਹ ਪ੍ਰਿੰਸ ਪ੍ਰਿੰਸ ਮੁੰਡਾ ਦੀਨਾ ਨਗਰ ਦਾ। ਬਾਕੀ ਉੱਥੋਂ ਹੀ ਬੱਬਰੀ ਹਸਪੀਟਲ ਦਾ, ਉਹ ਬਾਕੀ ਪਤਾ ਕਰ ਲੈਂਦੇ ਉੱਥੋਂ ਜਾ।
ਟੋਟਲ ਕਿੰਨੇ ਜਾਣੇ ਸੀ ਵਿੱਚ ਜੀ?
ਟੋਟਲ ਕੋਈ ਕਰੀਬ ਤਿੰਨ ਚਾਰ ਕਰੀਬ ਦੱਸਦੇ ਲੜਕੇ।
ਬਚਾਅ ਹੋ ਗਿਆ ਸਾਰਾ?
ਬਚਾਅ ਸਾਰਿਆਂ ਦਾ ਬਚਾਅ ਆ।
ਕੋਈ ਨਸ਼ੇ ਦਾ ਕੋਈ ਸੇਵਨ ਤਾਂ ਨਹੀਂ ਕੀਤਾ?
ਨਹੀਂ ਨਹੀਂ, ਨਸ਼ੇ ਵਾਲਾ ਕੋਈ ਸੇਵਨ ਨਹੀਂ ਹੈਗਾ।
ਵੈਸੇ ਉਹ।
ਜਾ ਕੇ ਫਿਰ ਵੀ ਅਸੀਂ।